ਆਹ ਦੇਖੋ ਬਈ ਯਾਰ, ਇਸ ਬਾਈ ਨੂੰ ਨਾ ਸਲਾਮ ਆ। ਦੇਖੋ, ਆਹ ਡਰੇਨ ਦੇ ਵਿੱਚ ਕੇਲਿਆਂ ਦੇ ਨਾਲ ਇਹ ਡਰੇਨ ਭਰਿਆ ਸੀਗਾ ਹਨਾ, ਤੇ ਇਸ ਬਾਈ ਨੇ ਦੇਖੋ ਕਿੱਦਾਂ ਸਕੀਮ ਲਾਈ। ਉਹ ਦੋ ਲੱਕੜਾਂ ਰੱਖੀਆਂ ਤੇ ਉਹਦੇ ਆਸਰੇ ਦੇ ਨਾਲ ਉਤੋਂ ਹੋਲਡਰ ਨਾਲ ਦੇਖੋ ਕਿੱਦਾਂ ਧੱਕ ਕੇ ਲਿਜਾ ਰਿਹਾ ਗਾ। ਯਾਰ, ਸਾਫ਼ ਕਰਨਾ, ਸਫਾਈ ਕਰਨੀ ਹੈ ਨਾ ਡਰੇਨ ਦੀ, ਬਹੁਤ ਵਧੀਆ ਗੱਲ ਆ, ਤੇ ਜਿਹਦੇ ਕਰਕੇ ਪਾਣੀ ਦਾ ਵਹਾਅ ਸਹੀ ਚੱਲ ਸਕੇ। ਤੇ ਜੋ ਕਿ ਅੱਜ ਕੱਲ੍ਹ ਹੜ੍ਹਾਂ ਦਾ ਵੀ ਬਹੁਤ ਸਿਸਟਮ ਚੱਲ ਰਿਹਾ ਗਾ, ਜਿਹਦੇ ਕਰਕੇ ਪਾਣੀ ਦਾ ਲਾਂਘਾ ਆਸੇ ਪਾਸੇ ਦੀ ਜਾਣ ਦੀ ਬਜਾਏ ਇਹ ਡਰੇਨ ਵਿੱਚ ਦੀ ਵੀ ਲੰਘ ਸਕਦਾ ਗਾ। ਦੇਖੋ ਯਾਰ, ਬਹੁਤ ਵਧੀਆ ਕੰਮ ਕੀਤਾ ਗਾ, ਸਲਾਮ ਆ। ਤੇ ਸਰਕਾਰਾਂ ਦਾ ਪਤਾ ਹੀ ਆ ਵੀ ਕੁਝ ਕਰਨ ਯੋਗ ਨਹੀਂ ਗਾ, ਤੇ ਆ ਬਹੁਤ ਚੰਗਾ ਕੰਮ ਕੀਤਾ ਬਾਈ ਨੇ। ਦੇਖੋ, ਪਤਾ ਨਹੀਂ ਕਿੱਥੋਂ ਤੱਕ ਡਰੇਨ ਹੈਗੀ ਆ ਤੇ ਸਾਰੀ ਸਾਫ਼।